ਹੁਣ ਇੰਨੇ ਕੀ ਸੀਗੇ, ਮੈਨੂੰ ਤਾਂ ਐਂ ਸੀ ਹੁਣ ਕਿੰਨੇ ਕੁ। ਚਲ ਚਲਾ ਲਿਆ।
ਹਾਂ, ਚੱਲੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਉਹੀ ਨੰਬਰ ਆਪਣਾ WhatsApp ਤੇ। ਜਿਹੜਾ ਵੀ ਸੂਟ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਲੈ ਲਿਓ ਤੇ ਇਸ ਨੰਬਰ ਤੇ WhatsApp ਕਰ ਦੇਣਾ। ਫਿਰ ਆਨਲਾਈਨ ਫੋਟੋ ਆਨਲਾਈਨ ਪੇਮੈਂਟ ਪਾਉਣੀ ਹੈ ਤੇ ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮਿਕਸ ਵੈਰਾਈਟੀ ਸੂਟ ਰਹਿਣਗੇ, ਬਹੁਤ ਜ਼ਿਆਦਾ ਖੂਬਸੂਰਤ ਸੂਟ ਰਹਿਣ ਵਾਲੇ ਨੇ ਜੀ। ਲਓ, ਪਹਿਲਾ ਹੀ ਸੂਟ ਦੇਖੋ ਤੁਸੀਂ, ਬੜਾ ਪਿਆਰਾ ਸੂਟ ਹੈ। ਜਿਸ ਤਰ੍ਹਾਂ ਟਾਈ ਐਂਡ ਡਾਈ ਹੁੰਦਾ, ਇਹ ਟਾਈ ਐਂਡ ਡਾਈ ਨਹੀਂ ਹੈਗਾ, ਇਸੇ ਤਰ੍ਹਾਂ ਹੀ ਆਇਆ ਹੋਇਆ ਸੂਟ ਆਪਣੇ ਕੋਲੇ। ਲਓ, ਪਰ just like tie and dye ਹੈ। ਪਿਓਰ ਲਿਲਨ, ਪਿਓਰ ਲਿਲਨ ਦੇ ਵਿੱਚ ਸੂਟ ਹੈ। ਦੇਖੋ ਤੁਸੀਂ, ਇੰਨਾ ਕੁ ਪਿਆਰਾ ਸੂਟ ਬਣਨ ਵਾਲਾ ਬਣ ਕੇ, ਇਹ ਬਹੁਤ ਜ਼ਿਆਦਾ ਸਰਦਾਰੀ ਸੂਟ ਹੈ। ਜਦੋਂ ਤੁਸੀਂ ਇਹਦੇ ਨਾਲ ਦਾ ਦੁਪੱਟਾ ਡਾਈ ਕਰਾਓਗੇ ਟਾਈ ਐਂਡ ਡਾਈ ਦੇ ਵਿੱਚ, ਵੇਖੋ ਬਹਿ ਜਾ ਬਹਿ ਜਾ ਕਰੂਗਾ ਇਹ ਸੂਟ, ਲੇਸਾਂ ਵਗੈਰਾ ਲਾ ਕੇ ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ ਜੀ ਇਹ। ਪਰ ਇਹ ਲਾਈਨਿੰਗ ਲੱਗ ਕੇ ਬਣੂਗਾ ਸੂਟ, ਕਾਟਨ ਫੁੱਲ ਵੈਲ ਲੱਗ ਕੇ ਫਿਰ ਇਹ ਸੂਟ ਬਣੂਗਾ, ਪਰ ਸੋਹਣਾ ਬਹੁਤ ਬਣਨਾ। ਬਿਲਕੁਲ ਸਰਦਾਰੀ ਲੁੱਕ ਦਾ ਸੂਟ ਹੈ ਜੀ। ਤੇ ਦੁਪੱਟਾ ਵਗੈਰਾ ਵੀ ਡਾਈ ਹੋ ਕੇ ਬਾਹਲਾ ਹੀ ਜ਼ਿਆਦਾ ਸੋਹਣਾ ਲੱਗਣਾ, ਜਦੋਂ ਬਿਲਕੁਲ ਨਾਲ ਦਾ ਦੁਪੱਟਾ ਟਾਈ ਐਂਡ ਡਾਈ ਹੋ ਗਿਆ। ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ। ਲਓ ਜੀ, ਅਗਲਾ ਸੂਟ ਹੈਗਾ ਜਿਹੜਾ ਇਹ ਜਾਰਜਟ ਸ਼ਿਮਰ ਦੇ ਵਿੱਚ ਹੈਗਾ। ਬਹੁਤ ਹੀ ਸੋਹਣਾ ਜਿਹਾ ਸਟੱਫ ਤੇ ਵਰਕ ਬਹੁਤ ਸੋਹਣਾ।
ਲੈ ਆ ਗਿਆ ਬਸ ਸੂਤ ਨਹੀਂ ਲੈ।
ਲਓ, ਜਾਰਜਟ ਸ਼ਿਮਰ ਸਟੱਫ ਦੇਖੋ ਤੁਸੀਂ ਕਿੰਨਾ ਸੋਹਣਾ ਹੈ, ਲਸ਼ ਲਸ਼ ਕਰਦਾ। ਲਓ, ਬਹੁਤ ਪਿਆਰਾ ਜਿਹਾ ਸਟੱਫ ਹੈਗਾ, ਸੌਫਟਨੈਸ ਬਹੁਤ ਹੈਗੀ ਹੈ ਸਟੱਫ ਦੇ ਵਿੱਚ। ਤੇ ਵਰਕ ਦੇਖ ਲਓ ਤੁਸੀਂ, ਇੰਨਾ ਕੁ ਪਿਆਰਾ ਵਰਕ ਹੈ, ਬਹੁਤ ਹੀ ਸੋਹਣਾ। ਸਫਾਈ ਦੇਖ ਲਓ ਵਰਕ ਦੀ ਵੀ, ਨੇੜੇ ਕਰਕੇ ਦਿਖਾ ਦੇ। ਸਾਰੇ ਦੇ ਵਿੱਚ ਬਾਦਲਾ ਯੂਜ਼ ਹੋਇਆ, ਜਰੀ ਪਲੱਸ ਥ੍ਰੈਡ ਵਰਕ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਹੈਵੀ ਵਰਕ ਹੋਇਆ ਹੋਇਆ। ਤੇ ਨੀਚੇ ਦੇਖ ਲਓ ਤੁਸੀਂ, ਪੈਨਲ ਜਾ ਰਹੇ ਨੇ, ਦੋ ਦੋ ਪੈਨਲ ਦੋਨੇ ਪਾਸੇ। ਬਲੈਕਿਸ਼ ਮੈਰੂਨ ਕਲਰ ਹੈਗਾ ਜੀ ਇਹਦਾ, ਲਾਈਟ ਮੈਰੂਨ ਨਹੀਂ ਹੈਗਾ, ਬਲੈਕਿਸ਼ ਮੈਰੂਨ ਹੈ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਬਹੁਤ ਪਿਆਰਾ ਵਰਕ ਹੈ ਬਾਜੂ ਦਾ।
ਸਹੀ ਹੈ, ਸਹੀ ਰੰਗ ਵੀ ਹੈ ਨਾ।
ਇਹਦੇ ਵਿੱਚ ਬਾਦਲਾ ਪਲੱਸ ਜਰੀ ਪਲੱਸ ਥ੍ਰੈਡ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਸਫਾਈ ਬਹੁਤ ਜ਼ਿਆਦਾ ਪਿਆਰੀ ਹੈ। ਤੇ ਲਓ ਜੀ, ਮੈਂ ਹੁਣ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਲਓ ਜੀ, ਮੈਂ ਨਾਪ ਕੇ ਦੱਸ ਦਿੰਨੀ ਆ। ਲੈਂਥ ਦੇਖ ਲਓ ਤੁਸੀਂ ਇਹਦੀ, ਚੈੱਕ ਕਰ ਲਓ।
ਬਹੁਤ।
ਬਹੁਤ ਆਈ ਲੈਂਥ, ਸਾਢੇ ਛਿਆਲੀ ਦੇ ਲਗਭਗ ਲੈਂਥ ਹੈਗੀ ਆ ਇਹਦੀ। ਘੇਰਾ ਦੱਸ ਦਿੰਨੀ ਆ ਤੁਹਾਨੂੰ, ਘੇਰਾ ਕਿੰਨਾ ਰੈਡੀ ਹੋਊਗਾ ਤੁਹਾਡਾ। ਘੇਰਾ ਐਂਡ ਟੂ ਐਂਡ ਜਿਹੜਾ ਵਰਕ ਹੋਇਆ ਹੋਇਆ ਉਹ ਸਤਾਰਾਂ ਤੱਕ ਹੋਇਆ ਹੋਇਆ, ਵਾਧੂ ਤਾਂ ਜਿੰਨਾ ਮਰਜ਼ੀ ਰੱਖ ਲਓ ਜੀ ਘੇਰਾ ਤੁਸੀਂ। ਤੇ ਇਧਰੋਂ ਵੀ ਕਾਫੀ ਜਗ੍ਹਾ ਛੱਡੀ ਹੋਈ ਹੈ, ਤੁਸੀਂ ਪੱਚੀ, ਛੱਬੀ, ਸਤਾਈ ਤੱਕ ਵੀ ਘੇਰਾ ਇਹਦਾ ਆਰਾਮ ਨਾਲ ਲਿਜਾ ਸਕਦੇ ਹੋ।
ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤੇ ਨਾਲ ਦੁਪੱਟਾ। ਦੁਪੱਟਾ ਹੈਗਾ ਸੈਮੀ ਚਨੋਨ ਦੇ ਵਿੱਚ, ਬਿਲਕੁਲ ਪਲੇਨ ਦੁਪੱਟਾ ਹੈਗਾ। ਤੁਸੀਂ ਕੋਈ ਲੇਸ ਵਗੈਰਾ ਲਗਵਾ ਸਕਦੇ ਹੋ ਸਾਡੇ ਤੋਂ ਇਹਦੇ ਤੇ। ਲਓ, ਸੈਮੀ ਚਨੋਨ ਦੇ ਵਿੱਚ ਦੁਪੱਟਾ ਮਿਲੂਗਾ ਢਾਈ ਮੀਟਰ, ਪੂਰਾ ਐਨ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਲਓ, ਸਟਿਚਿੰਗ ਕਰਾ ਸਕਦੇ ਹੋ, ਲੇਸ ਲਵਾ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਨੈਕਸਟ ਸੂਟ ਫਿਰ ਦੇਖੋ ਅਗਲਾ, ਇਹ ਵੀ ਸ਼ਿਮਰ ਜਾਰਜਟ ਦੇ ਵਿੱਚ ਹੈ। ਇਹ ਵੀ ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਆਹ ਲਓ ਜੀ, ਲਓ, ਕਲਰ ਹੀ ਬਹੁਤ ਸੋਹਣਾ ਸੂਟ ਦਾ। ਸਹੀ ਆ ਰਿਹਾ ਕਲਰ? ਕਲਰ ਬਹੁਤ ਸੋਹਣਾ ਗ੍ਰੀਨ ਫੈਮਿਲੀ ਚੋਂ ਹੈ। ਔਰ ਤਿੰਨ ਪਿੰਟੈਕਸ ਪਏ ਹੋਏ ਨੇ ਉੱਪਰ, ਆਹ ਦੇਖੋ ਤੁਸੀਂ, ਇਹ ਪਿੰਟੈਕਸ ਪਏ ਹੋਏ ਨੇ ਤਿੰਨ ਤਿੰਨ। ਤੇ ਬਾਕੀ ਬੂਟੀ ਹੈ ਵਰਕ ਦੀ, ਵੱਡੀ ਛੋਟੀ ਬੂਟੀ ਸਾਰੀਆਂ ਹੀ ਨੇ ਜੀ ਇਹਦੇ ਵਿੱਚ। ਸਾਈਡਾਂ ਤੇ ਵੱਡੀਆਂ ਨੇ ਔਰ ਸੈਂਟਰ ਦੇ ਵਿੱਚ ਛੋਟੀਆਂ ਬੂਟੀਆਂ ਨੇ। ਔਰ ਘੇਰਾ ਦੇਖੋ ਤੁਸੀਂ ਇਹਦਾ, ਘੇਰਾ ਲੇਸਾਂ ਲਾ ਲਾ ਕੇ ਰੈਡੀ ਕੀਤਾ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਪਿੰਟੈਕਸ ਪਏ ਹੋਏ ਨੇ, ਪਲੱਸ ਲੇਸਸ ਦਿੱਤੀਆਂ ਹੋਈਆਂ ਨੇ। ਲਓ, ਬਹੁਤ ਹੀ ਸੋਹਣਾ ਜਿਹਾ ਘੇਰਾ ਰੈਡੀ ਕੀਤਾ ਹੈ। ਇਹ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ।
ਆ ਆ ਰੰਗ ਸਹੀ ਹੈ ਬਸ ਇੱਥੇ।
ਲਓ ਜੀ, ਘੇਰਾ ਬਹੁਤ ਜ਼ਿਆਦਾ ਹੈਗਾ, ਉਨੱਤੀ ਘੇਰਾ ਜੀ, ਤੁਸੀਂ ਜਿੰਨਾ ਮਰਜ਼ੀ ਰੱਖ ਲਿਓ ਇਹਦਾ ਘੇਰਾ।
ਇੱਥੇ ਦੇਖ ਲੈਣ।
ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ
ਅੱਛਾ।
ਬਾਜੂ। ਲਓ, ਬਾਜੂ ਤੇ ਵੀ ਉਦਾਂ ਹੀ ਪਿੰਟੈਕਸ ਪਏ ਨੇ ਔਰ ਲੇਸਸ ਲੱਗੀਆਂ ਹੋਈਆਂ ਨੇ। ਬਹੁਤ ਪਿਆਰਾ ਜਿਹਾ ਸੂਟ ਬਣਾ ਬਣ ਕੇ ਰੈਡੀ ਹੋਇਆ ਇਹ। ਤੇ ਲਓ ਜੀ, ਤੇ ਨਾਲ ਦਿਖਾਉਣੀ ਹੈ ਤੁਹਾਨੂੰ ਦੁਪੱਟਾ। ਦੁਪੱਟਾ ਹੈ ਇਹਦੇ ਨਾਲ ਟੈਬੀ ਦਾ। ਸਾਰੇ ਤੇ ਲੇਸਾਂ ਵਗੈਰਾ ਕਾਫੀ ਲੱਗੀਆਂ ਨੇ, ਇਹਦੇ ਤੇ ਵੀ ਲੇਸਾਂ ਵਗੈਰਾ ਲਾ ਕੇ ਰੈਡੀ ਕੀਤਾ ਦੁਪੱਟਾ। ਢਾਈ ਮੀਟਰ ਦਾ ਦੁਪੱਟਾ ਹੋਊਗਾ, ਪੂਰੀ ਚੌੜਾਈ ਹੋਊਗੀ। ਤਾਂ ਬਹੁਤ ਸੋਹਣਾ ਟੈਬੀ ਦਾ ਦੁਪੱਟਾ ਢਾਈ ਮੀਟਰ ਦਾ, ਔਰ ਇਹ ਲੇਸ ਲੱਗੀ ਹੋਈ ਹੈ ਇਹਦੇ। ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਤੁਹਾਡੇ ਕੋਲ ਆਊਗਾ। ਆਹ ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ, ਟੈਬੀ ਦੇ ਵਿੱਚ ਸੂਟ, ਟਾਈ ਐਂਡ ਡਾਈ, ਟੈਬੀ ਦੇ ਵਿੱਚ ਟਾਈ ਐਂਡ ਡਾਈ। ਢਾਈ ਮੀਟਰ ਦਾ ਇਹ ਪੀਸ ਹੈ, ਢਾਈ ਮੀਟਰ ਦਾ ਇਹ ਪੀਸ ਹੈ। ਠੀਕ ਹੈ ਜੀ, ਫੁੱਲ ਸੂਟ ਹੀ ਤੁਹਾਨੂੰ ਦੇਣਾ ਹੈਗਾ ਅਸੀਂ। ਲਓ, ਕਾਫੀ ਵਧੀਆ ਸੂਟ ਹੈ। ਇਹ ਹੈਗਾ ਜੀ ਜਾਰਜਟ ਦੇ ਵਿੱਚ। ਆਹ ਲਓ, ਸਹੀ ਆ ਰਿਹਾ ਕਲਰ? ਕਲਰ ਤੁਸੀਂ ਸਹੀ ਦੇਖ ਰਹੇ ਹੋ, ਬਿਖਰਮਾ ਜਿਹਾ ਪ੍ਰਿੰਟ ਹੈਗਾ, ਸੋਬਰ ਜਿਹਾ ਕਲਰ ਹੈ ਤੇ ਜਾਰਜਟ ਦੇ ਵਿੱਚ ਆਊਗਾ ਸੂਟ ਤੁਹਾਡੇ ਕੋਲ। ਅਗਲਾ ਦੇਖੋ, ਆ ਲਓ ਜੀ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈ, ਇਹ ਵੀ ਜਾਰਜਟ 'ਚ ਹੀ ਆਊਗਾ। ਸੋਹਣਾ ਸੂਟ ਹੈ।
ਨੈਕਸਟ ਦੇਖੋ, ਇਹ ਤਾਂ ਤੁਹਾਨੂੰ ਹੋ ਸਕਦਾ ਦੋ ਪੀਸ ਵੀ ਮਿਲ ਜਾਣ। ਕਲਰ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਹੈ, ਜਾਮਣੀ ਜਾਏਗਾ। ਠੀਕ ਹੈ, ਇਹ ਵੀ ਜਾਰਜਟ ਦੇ ਵਿੱਚ ਹੀ ਆਊਗਾ। ਇਹ ਆਰਟੈਕਸ ਦੀ ਜਾਰਜਟ ਹੈ ਜੀ, ਓ ਸੌਰੀ, ਅਰੀਹੰਤ ਟੈਕਸ ਹੈ। ਬਹੁਤ ਸੋਹਣਾ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆਉਣਗੇ। ਇਹ ਮੋਡਾਲ ਹੈ, ਆ ਲਓ, ਇਹ ਜਾਰਜਟ ਨਹੀਂ ਹੈ, ਇਹ ਮੋਡਾਲ ਕੱਪੜਾ ਹੈਗਾ, ਥੋੜਾ ਹੈਵੀ ਹੁੰਦਾ ਸਟੱਫ ਇਹ। ਆ ਲਓ, ਵੈਸੇ ਤਾਂ ਇਹਦੇ ਤੇ ਜੇ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਲਓਗੇ ਤਾਂ ਵੀ ਕੁਝ ਨਹੀਂ ਹੁੰਦਾ, ਪਰ ਲਾਈਨਿੰਗ ਨਾਲ ਥੋੜੇ ਜਿਹੇ ਗ੍ਰੇਸਫੁਲ ਜ਼ਿਆਦਾ ਲੱਗਦੇ ਨੇ। ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਇਹ ਦੁਪੱਟੇ ਨਾਲ ਮਿਲੂਗਾ, ਸਾਰੇ ਤੇ ਸਕਰੀਨ ਪੇਂਟ ਹੋਇਆ ਹੋਇਆ,
ਆ ਡਿੱਗ ਨਾ ਪਵੇ, ਫੋਨ ਹੀ ਕਰਦੇ।
ਸਾਰੇ ਤੇ ਸਕਰੀਨ ਪੇਂਟ ਹੋਇਆ। ਜੋ ਵੀ ਕਲਰਫੁਲ ਜਿਹਾ ਤੁਹਾਨੂੰ ਦਿਖ ਰਿਹਾ ਹੈ, ਇਹ ਸਾਰਾ ਸਕਰੀਨ ਪੇਂਟ ਹੈ ਇਹਦੇ ਤੇ। ਠੀਕ ਹੈ ਜੀ, ਕਾਟਨ ਬਰਾਸ਼ੋ ਦੇ ਵਿੱਚ ਸੂਟ ਹੈਗਾ ਇਹ। ਆ ਲਓ, ਦੇਖ ਲਓ, ਨੇੜੇ ਕਰਕੇ ਦਿਖਾ ਲਓ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ, ਪੰਜ ਮੀਟਰ ਸਟੱਫ ਆਊਗਾ ਤੇ ਨਾਲ ਇਹ ਮਿਲੂਗਾ ਜੀ ਤੁਹਾਨੂੰ ਦੁਪੱਟਾ। ਇਹ ਵੀ ਸਕਰੀਨ ਪੇਂਟ ਦਾ ਹੀ ਦੁਪੱਟਾ ਹੈ। ਆ ਲਓ, ਠੀਕ ਹੈ ਜੀ, ਕਾਫੀ ਸੋਹਣਾ ਲੱਗਦਾ ਇਹ ਸੂਟ।
ਦੂਰੇ ਕਰਕੇ।
ਲਓ ਜੀ, ਡਬਲ ਦਿਖਾ ਦਿੰਨੇ ਆ ਤੁਹਾਨੂੰ। ਠੀਕ ਹੈ, ਲਓ ਜੀ, ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਬਾਰਾਂ ਸੌ ਦੁਪੱਟੇ ਨਾਲ। ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਅਗਲਾ ਸੂਟ ਹੈਗਾ, ਇਹ ਆਪਣਾ ਸੂਟ ਸੇਲ ਹੋ ਗਿਆ ਸੀਗਾ, ਪਰ ਭੈਣ ਦਾ ਘੇਰਾ ਹੀ ਜ਼ਿਆਦਾ ਸੀ, ਉਹ ਕਹਿੰਦੇ ਸੀ ਮੈਨੂੰ ਘੇਰਾ ਵੱਧ ਕਰਾ ਦਿਓ, ਪਰ ਇਹਦਾ ਹੋ ਨਹੀਂ ਸਕਦਾ। ਇਹ ਪੱਚੀ ਕੁ ਘੇਰੇ ਦਾ ਸੂਟ ਹੈਗਾ ਜੀ ਆਪਣੇ ਕੋਲ। ਠੀਕ ਹੈ, ਤੇ ਭੈਣ ਨੂੰ ਛੱਬੀ ਸਤਾਈ ਸਤਾਈ ਕੁ ਚਾਹੀਦਾ ਸੀਗਾ, ਸੋ ਮੈਨੂੰ ਦੁਬਾਰਾ ਵੀਡੀਓ 'ਚ ਤਾਂ ਪਾਉਣਾ ਪੈ ਗਿਆ ਕਿਉਂਕਿ ਪਹਿਲਾਂ ਆਪਾਂ ਸੇਲ ਕਰ ਚੁੱਕੇ ਸੀ ਇਹਨੂੰ। ਠੀਕ ਹੈ ਜੀ, ਹਾਂ, ਹੁਣ ਇਹ ਇਸ ਵਰਕ ਦੇ ਵਿੱਚ ਇਹ ਇਕੱਲਾ ਹੀ ਰਹਿ ਗਿਆ।
ਕੱਲਾ ਕੱਲਾ ਹੀ ਰਹਿੰਦਾ।
ਬਾਜੂ ਤੇ ਵਰਕ ਹੈ ਔਰ ਘੇਰੇ ਤੇ ਵਰਕ ਹੈ। ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਹੈਗੀ ਹੈ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਰੁਪਏ। ਅਗਲਾ ਸੂਟ ਦੇਖੋ, ਹੈਂਡ ਵਰਕ ਦੇ ਵਿੱਚ ਸੂਟ ਆਊਗਾ। ਇਹ ਸੈਂਪਲ ਦੇ ਸੂਟ ਹੈ ਜੀ, ਇਹ ਆਪਣੇ ਸੈਂਪਲ ਦੇ ਰੈਡੀ ਕੀਤੇ ਹੋਏ ਸੂਟ ਨੇ, ਤਾਂ ਇਸ ਕਰਕੇ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲ ਜਾਣਗੇ। ਮੈਂ ਸਕਰੀਨ ਤੇ ਸ਼ੋਅ ਕਰੂੰਗੀ ਇਹਦੀ ਪ੍ਰਾਈਸ, ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਰੇਟ ਥੋੜਾ ਜਿਹਾ ਅਪ ਹੋ ਜਾਂਦਾ ਹੁੰਦਾ ਕਿਉਂਕਿ ਸੈਂਪਲ ਦੇ ਸੂਟ ਥੋੜੇ ਸਸਤੇ ਹੁੰਦੇ ਆ। ਇਹ ਡਿਊਪਨ ਸਿਲਕ ਦੇ ਵਿੱਚ ਸੂਟ ਹੈਗਾ, ਬਹੁਤ ਸੋਹਣੀ ਸਿਲਕ ਹੈਗੀ ਹੈ ਡੁਪਨ ਸਿਲਕ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਸਲਵਾਰ ਹੈਗੀ ਸ਼ਿਮਰ ਜਾਰਜਟ ਦੀ, ਤੇ ਡੁਪਨ ਸਿਲਕ ਦਾ ਹੈਗਾ ਸ਼ਰਟ। ਲਓ, ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ। ਨੈਕ ਦੇਖੋ ਤੁਸੀਂ ਕਿੰਨਾ ਹੈਵੀ ਨੈਕ ਬਣਿਆ, ਔਰ ਸਾਰਾ ਹੈਂਡ ਵਰਕ ਦੇ ਵਿੱਚ ਸੂਟ ਹੈ। ਤੇ ਨੈਕਸਟ ਦੇਖੋ ਤੁਸੀਂ ਬਾਜੂ ਇਹਦੀ, ਇਹ ਹੈਗੀ ਹੈਂਡ ਵਰਕ ਦੇ ਵਿੱਚ ਹੀ ਇਹਦੀ ਬਾਜੂ ਰੈਡੀ ਕੀਤੀ ਹੈ। ਸਾਰੀ ਬੂਟੀ ਪਈ ਹੋਈ ਹੈ ਫਰੰਟ ਦੇ ਉੱਪਰ, ਤੁਹਾਨੂੰ ਬੂਟੀ ਮਿਲੂਗੀ ਬਰੀਕ ਬਰੀਕ। ਠੀਕ ਹੈ ਜੀ, ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ ਇਹ ਵੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਠੀਕ ਹੈ, ਸਲਵਾਰ ਪਲੇਨ ਰਹੂਗੀ। ਅਗਰ ਤੁਸੀਂ ਸਟਿਚ ਕਰਾਉਣਾ ਤਾਂ ਡਿਜ਼ਾਈਨਿੰਗ ਵਗੈਰਾ ਕਰਾ ਕੇ ਬਹੁਤ ਪਿਆਰੀ ਜੀ ਸਲਵਾਰ ਹੈ ਜਿਹੜੀ ਉਹ ਬਣਵਾ ਕੇ ਰੈਡੀ ਕਰਵਾ ਸਕਦੇ ਹੋ। ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਪ੍ਰਿੰਟ ਪ੍ਰਾਈਸ ਹੈ ਜਿਹੜੀ ਉਹ ਸਕਰੀਨ ਤੇ ਸ਼ੋ ਹੋ ਜੂਗੀ। ਲਓ ਜੀ, ਅਗਲਾ ਸੂਟ ਦੇਖੋ, ਜਾਰਜਟ ਦੇ ਵਿੱਚ ਸੂਟ ਹੈ। ਸੂਟ ਕਾਫੀ ਸੋਹਣਾ ਹੈ।
ਹੂੰ।
ਆ ਲਓ, ਕਲਰ ਬਹੁਤ ਸੋਹਣਾ ਹੈ। ਆ ਲਓ, ਪਹਿਲੀ ਗੱਲ ਤਾਂ ਕਿ ਇਹਦਾ ਕਲਰ ਹੀ ਬਹੁਤ ਪਿਆਰਾ ਹੈ ਤੇ ਸਾਰੇ ਤੇ ਪੇਂਟ ਹੋ ਕੇ ਸਾਰੇ ਤੇ ਹੈਂਡ ਵਰਕ ਹੋਇਆ ਹੋਇਆ।
ਹੂੰ।
ਦੇਖੋ, ਨੇੜੇ ਕਰਕੇ ਦਿਖਾ ਦਿਓ, ਸਾਰੇ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਦੋ ਫਲਾਵਰ ਪਏ ਹੋਏ ਨੇ, ਇੱਕ ਫਲਾਵਰ ਇੱਧਰ ਪਿਆ, ਇੱਕ ਫਲਾਵਰ ਤੁਹਾਨੂੰ ਇਹ ਵਾਲਾ ਮਿਲੂਗਾ।
ਇੱਧਰਲਾ ਹੋਰ ਆ।
ਠੀਕ ਹੈ, ਕਾਫੀ ਵਧੀਆ ਸੂਟ ਹੈ। ਤੇ ਨੈਕਸਟ ਤੁਸੀਂ ਇਹਦੇ ਤੇ ਦੇਖੋ ਬਾਜੂ ਦਾ ਵਰਕ, ਇਹ ਮਿਲੂਗੀ ਤੁਹਾਨੂੰ ਬਾਜੂ ਇਹਦੀ। ਬਹੁਤ ਪਿਆਰਾ ਲੱਗਦਾ ਸੂਟ। ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਦੁਪੱਟਾ ਹੈਗਾ ਔਰਗੈਂਜ਼ਾ ਦਾ, ਬਹੁਤ ਸੋਹਣਾ ਔਰਗੈਂਜ਼ਾ ਦਾ ਦੁਪੱਟਾ, ਸੌਫਟ ਔਰਗੈਂਜ਼ਾ। ਦੁਪੱਟੇ ਦੇ ਵਿੱਚ ਦੇਖੋ ਤੁਸੀਂ ਕਿੰਨੇ ਕਿੰਨੇ ਫਲਾਵਰ ਪੈ ਰਹੇ ਨੇ।
ਹੂੰ।
ਆਹ ਲਓ, ਚੌੜਾਈ ਬਹੁਤ ਹੈ ਦੁਪੱਟੇ ਦੀ ਤੇ ਦੁਪੱਟਾ ਹੈਗਾ ਜਿਹੜਾ ਉਹ ਸਵਾ ਦੋ ਹੋਊਗਾ।
ਆ ਵਿਚਾਲੇ ਇੱਕ ਫੁੱਲ।
ਹਾਂ, ਵਿਚਾਲੇ ਹੈਗਾ ਇੱਕ ਬਸ।
ਹੂੰ।
ਦੁਪੱਟਾ ਹੋਊਗਾ ਲਗਭਗ ਸਵਾ ਦੋ ਤੇ ਇਹ ਹੈਗਾ ਗੋਟਾ ਇਹਦਾ। ਠੀਕ ਹੈ ਜੀ, ਇਹ ਡਿਸਕਾਊਂਟ ਦੇ ਸੂਟ ਨੇ, ਪ੍ਰਾਈਸ ਤੁਹਾਨੂੰ ਸਕਰੀਨ ਤੇ ਦਿਖਾ ਦਾਂਗੇ ਅਸੀਂ। ਆਹ ਲਓ, ਅਗਲਾ ਦੇਖੋ, ਇਹ ਵੀ ਜਾਰਜਟ ਦੇ ਵਿੱਚ ਹੀ ਬਣਿਆ ਹੋਇਆ ਸੂਟ ਹੈ। ਕਾਫੀ ਪਿਆਰਾ ਸੂਟ ਹੈ ਇਹ ਵੀ। ਆਹ ਲਓ, ਕਾਫੀ ਸੋਹਣਾ ਲੱਗਦਾ ਇਹ ਸੂਟ, ਬਹੁਤ ਸੋਹਣਾ ਲੱਗਦਾ। ਸਾਰੇ ਦੇ ਉੱਪਰ ਹੈਂਡ ਵਰਕ ਜਿੰਨਾ ਵੀ ਹੈ ਸਾਰਾ ਹੈਂਡ ਵਰਕ ਨਾਲ ਕਵਰ ਕੀਤਾ ਹੋਇਆ ਫਲਾਵਰ। ਜਿੰਨੇ ਵੀ ਫਲਾਵਰ ਤੁਹਾਨੂੰ ਦਿਖ ਰਹੇ ਨੇ ਸਾਰਿਆਂ ਤੇ ਹੈਂਡ ਵਰਕ। ਇੱਕ ਪਾਸੇ ਇਹ ਹੋਊਗਾ ਸ਼ਰਟ ਦੇ, ਇੱਕ ਪਾਸੇ ਇਹ ਵਾਲਾ ਛੋਟਾ ਫਲਾਵਰ ਹੋਊਗਾ। ਫੁੱਲ ਭਰ ਭਰ ਕੇ ਹੈਂਡ ਵਰਕ ਕੀਤਾ ਹੋਇਆ ਜੀ। ਆਹ ਦੇਖੋ ਅੱਗੇ ਇੱਕ ਫਲਾਵਰ ਇਹ ਵਾਲਾ, ਇੱਕ ਫਲਾਵਰ ਤੁਹਾਨੂੰ ਇਹ ਕਮਰ ਕੋਲੇ ਮਿਲੂਗਾ। ਠੀਕ ਹੈ ਜੀ, ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ।
ਹੂੰ।
ਬਹੁਤ ਪਿਆਰਾ ਜਿਹਾ ਸੂਟ ਹੈ ਤੇ ਨਾਲ ਇਹਦੇ ਦੁਪੱਟਾ ਦਿਖਾਉਣੀ ਹੈ ਹੁਣ ਮੈਂ ਤੁਹਾਨੂੰ। ਔਰਗੈਂਜ਼ਾ ਦਾ ਦੁਪੱਟਾ ਮਿਲੂਗਾ, ਦੁਪੱਟਾ ਹੋਊਗਾ ਸਵਾ ਦੋ, ਚੌੜਾਈ ਬਹੁਤ ਜ਼ਿਆਦਾ ਹੈ। ਸਵਾ ਦੋ ਦਾ ਦੁਪੱਟਾ ਬਹੁਤ ਹੁੰਦਾ ਜੀ ਔਰਗੈਂਜ਼ਾ ਦਾ, ਨਹੀਂ ਤਾਂ ਫਿਰ ਕਮਲ ਹੀ ਲੱਗਦਾ ਆਪਾਂ ਨੂੰ। ਲਓ ਜੀ, ਸਾਰੇ ਤੇ ਹੈਂਡ ਵਰਕ ਕੀਤਾ ਹੋਇਆ ਫਲਾਵਰ ਤੇ, ਪੇਂਟ ਵਾਲੇ ਫਲਾਵਰ ਨੇ, ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਹੈਂਡ ਵਰਕ ਹੈ। ਇੱਕ ਵਿਚਾਲੇ ਆਊਗਾ ਇੱਕ ਫਲਾਵਰ ਤੇ ਦੋ ਦੋ ਆ ਗਏ ਤੁਹਾਡੇ ਬਾਰਡਰ ਦੇ ਉੱਪਰ। ਤੇ ਇਹ ਹੈਗਾ ਇਹਦੇ ਨਾਲ ਲੱਗਿਆ ਹੋਇਆ ਗੋਟਾ। ਇਹ ਸਾਰੇ ਸੈਂਪਲ ਦੇ ਸੂਟ ਨੇ ਔਰ ਡਿਸਕਾਊਂਟ ਦੇ ਵੀ ਸੂਟ ਨੇ। ਠੀਕ ਹੈ ਜੀ। ਲਓ ਜੀ, ਅਗਲਾ ਮੈਂ ਸੂਟ ਤੁਹਾਨੂੰ ਇੱਕ ਹੋਰ ਦਿਖਾਉਣਾ। ਆ ਲਓ, ਇਹ ਸੂਟ ਦੇਖੋ ਤੁਸੀਂ, ਇੱਕੋ ਹੀ ਸੂਟ ਆ ਆਪਣੇ ਕੋਲੇ। ਕਾਟਨ ਮਸਲੀਨ ਦੇ ਵਿੱਚ, ਆਰਟੈਕਸ ਦੀ ਕਾਟਨ ਮਸਲੀਨ ਹੈਗੀ ਆ ਇਹ। ਲਓ ਜੀ, ਬਹੁਤ ਸੋਹਣੀ ਕਾਟਨ ਮਸਲੀਨ ਹੈ, ਬਹੁਤ ਹੀ ਪਿਆਰਾ ਜਿਹਾ ਕੱਪੜਾ। ਠੀਕ ਹੈ ਜੀ, ਬਹੁਤ ਸੋਹਣਾ ਕੱਪੜਾ ਹੈਗਾ ਇਹ, ਸੌਫਟ ਬਹੁਤ ਹੈ ਕੱਪੜਾ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਪਿਆਰੀ ਜੀ ਸਲਵਾਰ। ਤੇ ਬੈਕ ਸਾਈਡ ਦੇਖ ਲਓ ਸ਼ਰਟ ਦੀ, ਤੇ ਸਲਵਾਰ ਤਿੰਨ ਮੀਟਰ ਹੋਊਗੀ ਜੀ। ਤੇ ਨਾਲ ਮਿਲੂਗਾ ਕਾਟਨ ਮਸਲੀਨ ਦਾ ਹੀ ਪਿਆਰਾ ਜਿਹਾ ਦੁਪੱਟਾ, ਗੰਢੇ ਦੀ ਪੱਤ ਵਰਗਾ ਦੁਪੱਟਾ ਮਿਲੂਗਾ, ਪਤਲਾ ਪਤਲਾ।
ਹੂੰ।
ਇਹ ਲਓ, ਠੀਕ ਹੈ ਜੀ, ਆਹ ਲਓ। ਤੇ ਇਹਦੀ ਪ੍ਰਾਈਸ ਹੈਗੀ ਸਾਢੇ ਨੌ ਸੌ। ਫ੍ਰੀ ਸ਼ਿਪਿੰਗ ਦੇ ਨਾਲ ਸੂਟ ਆਊਗਾ ਤੁਹਾਡੇ ਕੋਲੇ ਸਾਢੇ ਨੌ ਸੌ 'ਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਲੋ।
ਚਲੋ।